ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀਓ ਮਹਾਰਾਜ, ਆਪ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕੇ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕੇ, ਪੰਥ ਦੇ ਵਾਲੀ, ਅੰਮ੍ਰਿਤ ਦੇ ਦਾਤੇ, ਸ਼ਾਹੇ ਸ਼ਹਿਨਸ਼ਾਹ ਸਰਬੰਸ ਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਪ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਦਿਵਸ ਨੂੰ ਮਨਾਉਂਦਿਆਂ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੱਲੋਂ ਦਿੱਤੀ ਹੋਈ ਸਿੱਖ ਕੌਮ ਨੂੰ ਸ਼ਾਸਤਰ ਵਿਦਿਆ ਦੀ ਦਾਤ ਨੈਸ਼ਨਲ ਗੱਤਕਾ ਮੁਕਾਬਲੇ ਕਰਵਾਏ ਜਾ ਰਹੇ ਹਨ। ਆਪ ਜੀ ਦੇ ਹਜ਼ੂਰ ਅਰਦਾਸ ਹੈ, ਸੱਚੇ ਪਾਤਸ਼ਾਹ, ਆਪ ਨੇ ਇਹਨਾਂ ਖਾਲਸਾਈ ਮੁਕਾਬਲਿਆਂ ਦੇ ਵਿੱਚ ਭਾਗ ਲੈਣ ਵਾਲੇ ਸਾਰੇ ਹੀ ਵਿਦਿਆਰਥੀਆਂ, ਭੁਝੰਗੀਆਂ, ਬੱਚੀਆਂ, ਬੱਚੇ ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ ਔਰ ਇਸ ਵੇਲੇ ਗੱਤਕਾ ਮੁਕਾਬਲੇ ਆਰੰਭ ਕਰਨ ਦੀ ਆਗਿਆ ਦੇਵੋ। ਸ਼ਤਾਬਦੀ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਸੱਚੇ ਪਾਤਸ਼ਾਹ ਜੀ ਆਪ ਜੀ ਨੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸਫਲ ਕਰਾਉਣਾ।
ਅਬ ਮੈਂ ਕੌਣ ਉਪਾਉ ਕਰੋ, ਅਬ ਮੈਂ ਕੌਣ ਉਪਾਉ ਕਰੋ, ਅਬ ਮੈਂ ਕੌਣ ਉਪਾਉ ਕਰੋ ਵਾਹਿਗੁਰੂ। ਇਹੋ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਾਈਐ ਚਿੱਤ। ਕਿਉ ਸਾਸ ਗਿਰਾਸ ਵਿਸਾਰੀਐ ਬਹਿ।
ਮਰਨ ਜੀਵਨ ਕੀ ਚਿੰਤਾ ਗਈ, ਮਰਨ ਜੀਵਨ ਕੀ ਚਿੰਤਾ ਗਈ, ਇਹੋ ਜੀਅੜਾ ਹਰ ਪ੍ਰਭ ਵਸ।
ਇਹੋ ਜੀਅੜਾ ਹਰ ਪ੍ਰਭ ਵਸ।
ਮਰਨ ਜੀਵਨ ਕੀ ਚਿੰਤਾ ਗਈ, ਮਰਨ ਜੀਵਨ ਕੀ ਚਿੰਤਾ ਗਈ, ਇਹੋ ਜੀਅੜਾ ਹਰ ਪ੍ਰਭ ਵਸ। ਤਿਉ ਰਖ ਤੂੰ ਜੋ ਪਾਵੈ ਰਖ ਤੂੰ। ਜਨ ਨਾਨਕ ਨਾਮ ਬਖਸ਼,
ਜਨ ਨਾਨਕ ਨਾਮ ਬਖਸ਼।
ਜਨ ਨਾਨਕ ਨਾਮ ਬਖਸ਼, ਕਿਉ ਸਾਸ ਗਿਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ।
ਕਿਉ ਸਾਸ ਗਿਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ।
ਕਿਉ ਸਾਸ ਗਿਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ। ਇਹੋ ਮਨੁਆ ਦ੍ਰਿੜ ਕਰ ਰਖੀਐ, ਰਖੀਐ, ਗੁਰਮੁਖ ਲਾਈਐ ਚਿਤ। ਕਿਉ ਸਾਸ ਗਿਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ।
ਕਿਉ ਸਾਸ ਗਿਰਾਸ ਵਿਸਾਰੀਐ, ਬਹਿ
ਬਹਿੰਦਿਆਂ ਉੱਠਦਿਆਂ ਨਿਤ। ਇਹੋ ਮਨੁਆ ਮਰਨ ਜੀਵਨ ਕੀ ਚਿੰਤਾ ਗਈ, ਇਹੋ ਜੀਅੜਾ ਹਰ ਪ੍ਰਭ ਵਸ।
ਹਰ ਪ੍ਰਭ ਵਸ।
ਜਿਉ ਪਾਵੈ ਤਿਉ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ। ਕਿਉ ਸਾਸ ਗਿਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ। ਇਹੋ ਮਨੁਆ
ਹਰ ਨਾਲੇ,
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ
ਸਭ ਕਿਛ ਹੈ ਜਿਸ ਦੇਹ ਸੋ ਪਾਵਹਿ।
ਸਦਾ ਸਿਫਤ ਸਲਾਹ ਤੇਰੀ, ਨਾਮ ਬਨ ਵਸਾਵ। ਨਾਮ ਜਿਨ ਕੈ ਮਨ।
ਪੱਥਰ ਹੋਏ ਜਦੀਦ, ਪਾਣੀ ਦਰ ਦਰਵੇਸ ਰਸੀਦ, ਬਿਰਮ ਰਸ ਭੋਵਣਾ। ਗੁਰਮੁਖ ਹੋਏ ਸੰਜੀਦ, ਨਾ ਹੱਸਣ ਰੋਵਣਾ। ਆਪੇ ਦਇਆ ਕਰੋ ਪ੍ਰਭ ਦਾਤੇ, ਨਾਨਕ ਅੰਕ ਸਮਾਵੈ, ਨਾਨਕ ਅੰਕ ਸਮਾਵੈ। ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ ਸਾਚੇ ਭਾਵੈ, ਜੇ ਸਤਿਗੁਰ।
ਨਿਹਾਲ। ਸਤਿ ਸ਼੍ਰੀ ਅਕਾਲ। ਸੋ ਬਹੁਤ ਬਹੁਤ ਧੰਨਵਾਦ ਜੀ ਸਤਿਕਾਰਤ ਸ਼ਖਸੀਅਤਾਂ ਦਾ।
ਨਾਨਕ ਲੀਨ ਭਇਓ ਗੋਬਿੰਦ ਸਿਓ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ, ਜਿਉ ਪਾਣੀ ਸੰਗ ਪਾਣੀ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਕੀਨੋ ਬਡੋ ਕਲੂ ਮੈਂ।
ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਤੇਗ ਬਹਾਦਰ ਕੇ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭੈ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਹੈ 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 ਸਭ ਜਗ ਭਇਓ ਜੈ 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 ਸੁਰ ਲੋਕ। ਜੈ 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 ਸੁਰ ਲੋਕ। ਜੈ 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 ਸੁਰ ਲੋਕ। ਜੈ ਜੈ ਜੈ। ਠੀਕਰ ਫੋਰ ਦਲੀਸ ਸਿਰ, ਠੀਕਰ ਫੋਰ ਦਲੀਸ ਸਿਰ, ਪ੍ਰਭ ਪੁਰ ਕੀਆ ਪਿਆਨ। ਤੇਗ ਬਹਾਦਰ ਸੀ ਕਿਰਿਆ।
ਫਲ ਸੀ।
ਜਗਤ ਕੋ ਸੋਕ।
ਧੰਨ ਹੈ ਖੁਦਾਏ ਤੂੰ ਬਖਸ਼ੰਦਗੀ,
ਤੇਗ ਬਹਾਦਰ ਕੇ।
ਤੇਰੀ ਪਨ ਹੈ ਖੁਦਾਏ, ਤੂੰ ਬਖਸ਼ੰਦਗੀ। ਸ਼ੇਖ ਫਰੀਦ ਖੈਰ।
ਉਹਨੇ ਵਾਂਗ ਅਜੀਤ ਸਿੰਘ ਪਾਏ ਬੈਂਸ ਪਾ ਗਿਆ ਸ਼ਹੀਦੀ, ਚੰਨ ਹੀਰਾ ਪ੍ਰੀਤ ਗਾਮ ਚੱਕ ਰਹਿੰਦੀਆਂ ਜੁਝਾਰ ਸਿੰਘਾਂ ਤੇਰੀਆਂ।
ਅਜੀਤ ਸਿੰਘ ਵੀਰ ਦੇ ਸ਼ਹੀਦੀ ਸੂਰਮਾ ਗਾਵੰਦੇ ਨੇ ਵਾਰ
ਵੱਡਾ ਹੌਸਲਾ ਨਿੱਕੇ ਜਿਹੇ ਸ਼ੇਰ ਦਾ ਸੀ, ਜਦ ਚੱਬਦਾ ਬੁੱਲਾਂ ਨੂੰ ਟੁੱਕਦਾ ਵਾਂਗ ਬਿਜਲੀ ਦੇ ਤੇਗ ਨੂੰ, ਵਾਂਗ ਬਿਜਲੀ ਦੇ ਤੇਗ ਨੂੰ।
ਫੇਰਦਾ ਸੀ, ਫੇਰਦਾ ਸੀ।
ਬਹਾਦਰੀ ਨਾਲ ਜੂਝਦੇ ਹੋਏ ਬਾਬਾ ਜੁਝਾਰ ਸਿੰਘ ਵੀ ਮੌਤ ਰਾਣੀ ਨਾਲ ਲਾਵਾਂ ਲੈ ਗਏ। ਇੰਨੀ ਕੁ ਹਾਜ਼ਰੀ।
ਨਿਊ ਨੂੰ ਸੀ
ਸਿੱਖੀ ਬਾਗ ਜਿਨ੍ਹਾਂ ਨੇ ਖੂਨ ਨਾਲ ਸੰਜਵਾਇਆ ਹੋ। ਹੋ।
ਰੱਖ ਦਿੱਤੀ ਸੀ ਬੁਨਿਆਦ ਗੁਰਾਂ ਕੁਰਬਾਨੀ,
ਨੇ ਪਾਤਸ਼ਾਹ ਸਾਕਾ ਚਾਂਦਨੀ ਚੌਂਕ ਬਣਾਇਆ ਹੋ।
ਰੂ ਲਪੇਟ ਕੇ ਸਾੜ ਦਿੱਤੇ, ਆਰਿਆਂ ਨਾਲ ਗੇ ਚੀਰੇ ਰੂ ਲਪੇਟ ਕੇ ਸਾੜ ਦਿੱਤੇ।
ਚੜਕੇ ਚਰਖੜੀਆਂ ਤੇ, ਚੜਕੇ ਚਰਖੜੀਆਂ ਤੇ ਖਾਲਸ ਸ਼ੁਕਰ ਮਨਾਇਆ।
ਤੇਰੀਆਂ ਆਓ ਸਾਰੀ ਸੰਗਤ ਕਹਿ ਦਿਓ ਗੱਜ ਕੇ, ਕਹਿ ਦਿਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।